ਵਿਸ਼ਵ ਸਨਾਤਨ ਧਰਮ ਸਭਾ ਵੱਲੋਂ ਹਿੰਦੂ ਧਰਮ ਅਤੇ ਸਨਾਤਨ ਦੇ ਪ੍ਰਚਾਰ ਪ੍ਰਸਾਰ ਲਈ ਕੀਤੇ ਜਾ ਰਹੇ ਕਾਰਜਾਂ ਅਤੇ ਅਯੋਧਿਆ ਵਿਖੇ ਬਣੇ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਨੂੰ ਸਮਰਪਿਤ ਇੱਕ ਭਜਨ ਸੰਧਿਆ ਦਾ ਆਯੋਜਨ ਅੰਮ੍ਰਿਤਸਰ ਦੇ ਕਟਰਾ ਭਾਈ ਸੰਤ ਸਿੰਘ ਵਿਖੇ ਸਭਾ ਦੇ ਪ੍ਰਧਾਨ ਅਸ਼ਵਨੀ ਸੇਖੜੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਕਨ੍ਹਈਆ ਮਿੱਤਲ ਨੇ ਪ੍ਰਭੂ ਸ਼੍ਰੀ ਰਾਮ ਜੀ ਦਾ ਗੁਣਗਾਨ ਕੀਤਾ ਅਤੇ ਉਹਨਾਂ ਹਿੰਦੂ ਧਰਮ ਦੀ ਸੰਸਕ੍ਰਿਤੀ ਅਤੇ ਇਤਿਹਾਸ ਤੇ ਵੀ ਚਾਨਣਾ ਪਾਉਂਦਿਆਂ ਹਨੂਮਾਨ ਚਾਲੀਸਾ ਅਤੇ ਬਾਬਾ ਸ਼ਾਮ ਖਾਟੂ ਵਾਲਿਆਂ ਜੀ ਦਾ ਗੁਣਗਾਨ ਕਰਦਿਆਂ ਸੰਗਤ ਨੂੰ ਝੂਮਣ ਤੇ ਮਜਬੂਰ ਕੀਤਾ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ, ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਤਰਨਜੀਤ ਸਿੰਘ ਸੰਧੂ, ਗਜਿੰਦਰ ਸਿੰਘ ਸ਼ੇਖਾਵਤ, ਗੁਰਜੀਤ ਸਿੰਘ ਔਜਲਾ, ਰਾਜਿੰਦਰ ਮੋਹਨ ਸਿੰਘ ਛੀਨਾ, ਸਾਬਕਾ ਸਾਂਸਦ ਅਵਿਨਾਸ਼ ਰਾਏ ਖੰਨਾ, ਮਾਤਾ ਆਰਤੀ ਦੇਵਾ ਜੀ, ਮਹਾਮੰਡਲੇਸ਼ਵਰ ਅਸ਼ਨੀਲ ਜੀ ਮਹਾਰਾਜ, ਮਹੰਤ ਦੁਰਗਾ ਦਾਸ ਜੀ, ਡਾਕਟਰ ਰਾਮ ਚਾਵਲਾ, ਰਾਜੇਸ਼ ਹਨੀ, ਗੁਰਪ੍ਰਤਾਪ ਸਿੰਘ ਟਿੱਕਾ, ਸੰਜੇ ਸ਼ਰਮਾ, ਸੁਰਿੰਦਰ ਵਸ਼ਿਸ਼ਟ ਸਣੇ ਕਈ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਸੰਗਠਨਾਂ ਦੇ ਆਗੂਆਂ ਨੇ ਇਸ ਭਜਨ ਸੰਧਿਆ ਵਿੱਚ ਸ਼ਿਰਕਤ ਕੀਤੀ। ਵਿਸ਼ਵ ਸਨਾਤਨ ਧਰਮ ਸਭਾ ਦੇ ਪ੍ਰਧਾਨ ਅਸ਼ਵਨੀ ਸੇਖੜੀ, ਸਭਾ ਦੇ ਮਹਾਜਨ ਵਿੰਗ ਪੰਜਾਬ ਦੇ ਪ੍ਰਧਾਨ ਗੁਲਸ਼ਨ ਮਹਾਜਨ, ਬੁੱਧੀਸ਼ ਅਗਰਵਾਲ, ਪੰਡਿਤ ਦੀਨ ਦਿਆਲ, ਡਾਕਟਰ ਸੁਰੇਸ਼ ਸੂਦ, ਰਕੇਸ਼ ਸ਼ਰਮਾ, ਰਾਜੀਵ ਅਨੇਜਾ ਅਤੇ ਸੰਜੀਵ ਖੰਨਾ ਨੇ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ। ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਇਸ ਭਜਨ ਸੰਧਿਆ ਵਿੱਚ ਹਾਜ਼ਰੀ ਭਰ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਗੁਣਗਾਨ ਸੁਣਿਆ।
कीर्तन प्रारंभ करता हूँ। सुनो मेरे भगवान। बाबा, ओ बाबा, ओ बाबा। हाँ, हाँ। अमृतसर में विराजियो, मैं धरूं तिहारो ध्यान। बाबा, आइए, पंजाब की पावन धरती से आज्ञा लें, इस आसमान से आज्ञा लें, इस बहती हुई हवा से आज्ञा लें, क्योंकि इस समय जो हवा अमृतसर में बह रही है, वही हवा अयोध्या में बह रही है। क्या पता जो ताली यहाँ बजाए, वो हवा में बहती बहती अयोध्या चली जाए। जो हवा यहाँ बह रही है, वही हवा खाटू श्याम जी में बह रही है। क्या पता जो ताली यहाँ बजाए, वो हवा में बह के वहां चली जाए। जो हाजिरी यहाँ लगाए, वो वहां दिख जाए। जो दोनों हाथ यहाँ उठाए, वो वहां नजर आ जाए। दोनों हाथ उठा के बुला लो एक बार। आवो जी आवो, आवो जी आवो, आवो। आवो जी आवो, आवो जी आवो, वो आता होगा, वो आता होगा। और पिछली बार एक बटन दबाया था आपने तो अयोध्या में राजा राम आ गए। अब की बार एक और दबा दो, मथुरा में भी घनश्याम आ जाए। वो आता होगा, वो आता होगा, वो तुम भी आना, वो तुम भी आना, तुम भी आना, मेरे घर में मोहन होगा, तुम भी आना। आशा रख पगली आएंगे, वो आएंगे, वो आएंगे, वो आएंगे, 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 आएंगे। आशा रख पगली आएंगे। लोग कहते हैं कैसे आएंगे? द्रौपदी के लिए जब चीर बढ़ाने आए तो द्रौपदी ने, भैया बैठ जाइए जो स्टेज पर है। जो राम को लाए हैं, हम उनको लाएंगे। जो राम को लाए हैं, हम उनको लाएंगे। अमृतसर में फिर से, अमृतसर में फिर से, भारत में फिर से हम भगवा लहराएंगे। भारत में फिर से हम। मेरे कहने पे कौन कौन भगवा लहराएगा? दोनों हाथ उठा के लहरा दो जरा ये बात। एक, दो, तीन, चार। क्या बात है! भारत माता की, भारत माता की, वंदे। क्या बात है! अयोध्या भी सजा दी है, काशी भी सजा दी है।
अयोध्या भी सजा दी है, काशी भी सजा दी है।
मेरा रंग दे बसंती चोला, जो राम को लाए हैं,
हम उनको लाएंगे।
करोड़ तो नहीं कर दोगे? पक्की बात है? 1 इंटू 4 कर दोगे? दोनों हाथ उठा के ताली बजा के, ये बात। जो राम को लाए हैं, हम उनको लाएंगे।
भारत में फिर से हम, भारत में फिर से हम भगवा लहराएंगे। भारत में फिर से हम।
ਅੱਜ ਜੋ ਭਜਨ ਸੰਧਿਆ ਹੋਈ ਹੈ, ਇਸ ਭਜਨ ਸੰਧਿਆ ਦੇ ਵਿੱਚ ਇੰਨਾ ਰਾਮ ਨਾਮ ਜਪ ਹੋਇਆ ਹੈ, ਹਨੂਮਾਨ ਚਾਲੀਸਾ ਜਪ ਹੋਇਆ ਹੈ। ਔਰ ਕਨ੍ਹਈਆ ਮਿੱਤਲ ਜੀ ਨੇ, ਅੰਮ੍ਰਿਤਸਰ ਵੈਸੇ ਹੀ ਧਰਮ ਦੀ ਕੈਪੀਟਲ ਹੈ, ਔਰ ਉਸ ਧਰਮ ਦੀ ਕੈਪੀਟਲ 'ਚ ਜਿਸ ਤਰ੍ਹਾਂ ਅੱਜ ਰਾਮ ਨਾਮ ਦੀ ਲਹਿਰ ਚਲਾਈ ਹੈ, ਇਹ ਲਹਿਰ ਘਰ ਘਰ ਜਾਏਗੀ। ਔਰ ਅਸੀਂ ਜਿਹੜੇ ਕਈ ਸਾਲਾਂ ਤੋਂ "सौगंध राम की खाते हैं, हम मंदिर वहीं बनाएंगे, बच्चा बच्चा राम का, जन्मभूमि के काम का", ਅਸੀਂ ਜਦੋਂ ਦੇ ਲੱਗੇ ਹਾਂ, ਇਹੀ ਗਾਉਂਦੇ ਆਏ ਹਾਂ। ਔਰ ਅੱਜ ਉਸ ਜਨਮ ਭੂਮੀ ਤੇ ਮੰਦਿਰ ਦਾ ਨਿਰਮਾਣ ਹੋਇਆ ਹੈ। ਔਰ ਅੱਜ ਅੰਮ੍ਰਿਤਸਰ ਕਟਰਾ ਭਾਈ ਸੰਤ ਸਿੰਘ 'ਚ ਰਾਮ ਨਾਮ ਲਹਿਰ ਕਨ੍ਹਈਆ ਜੀ ਨੇ ਚਲਾਈ ਹੈ। ਦਿਲ ਖੁਸ਼ ਹੋ ਗਿਆ ਹੈ। ਭਜਨ ਸੰਧਿਆ ਨੇ ਸਭ ਦੇ ਮਨ 'ਚ ਕ੍ਰਾਂਤੀ ਖੜ੍ਹੀ ਕਰਤੀ ਹੈ, ਰਾਮ ਕ੍ਰਾਂਤੀ। ਮੈਂ ਜਿਹੜੀ ਵੀ ਸੰਸਥਾ ਨੇ ਕਾਰਜਕ੍ਰਮ ਰੱਖਿਆ ਔਰ ਕਨ੍ਹਈਆ ਮਿੱਤਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਔਰ ਆਯੋਜਕਾਂ ਦਾ ਖਾਸ ਤੌਰ ਤੇ ਧੰਨਵਾਦ ਕਰਨਾ, ਜਿਹੜੇ ਸ਼ਰਧਾਲੂ ਸੁਣਨ ਆਏ ਉਹਨਾਂ ਦਾ ਵੀ ਧੰਨਵਾਦ।
ਅੱਜ ਵਿਸ਼ਵ ਸਨਾਤਨ ਧਰਮ ਵੱਲੋਂ ਕਟਰਾ ਭਾਈ ਸੰਤ ਸਿੰਘ ਦੇ ਵਿੱਚ ਬੜਾ ਜ਼ਬਰਦਸਤ ਪ੍ਰੋਗਰਾਮ ਭਜਨ ਕੀਰਤਨ ਕੀਤਾ ਗਿਆ, ਜਿਨ੍ਹਾਂ ਦੇ ਕਰਨ ਵਾਲੇ ਸੀ ਸਮਰਾਟ ਤੇ ਕਨ੍ਹਈਆ ਮਿੱਤਲ ਜੀ। ਔਰ ਉਹਨਾਂ ਨੇ ਇੱਥੇ ਬਹੁਤ ਜ਼ਬਰਦਸਤ ਜਿਹੜੀ ਇੱਕ ਮਹਿਫਿਲ ਜਮਾ ਤੀ ਔਰ ਹਜ਼ਾਰਾਂ ਦੇ ਤਾਦਾਦ 'ਚ ਇੱਥੇ ਲੋਕ ਆਏ ਔਰ ਉਹਨਾਂ ਦਾ ਭਜਨ ਦਾ ਪੂਰਾ ਆਨੰਦ ਲਿੱਤਾ। ਔਰ ਉਹ ਇਹ ਮੈਂ ਪ੍ਰੋਗਰਾਮ ਮੇਰੇ ਖਿਆਲ 'ਚ ਕੋਈ ਦੋ ਚਾਰ ਵਾਰੀ ਆਪਣੀ ਲਾਈਫ 'ਚ ਦੇਖਿਆ ਹੋਣਾ। ਔਰ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਬਹੁਤ ਹੀ ਵਧੀਆ ਹੋਇਆ। ਬੜੀ ਦੁਨੀਆ ਮਤਲਬ ਹਰ ਜਗ੍ਹਾ ਤੋਂ ਆਈ ਦੀ ਸੀ ਔਰ ਇਕੱਠੀ ਹੋਈ ਦੀ ਸੀ ਔਰ ਭੀੜ ਭੜੱਕਾ ਬਹੁਤ ਸੀ। ਔਰ ਜਿਹੜਾ ਭਜਨ ਉਹਨਾਂ ਨੇ ਗਾਇਆ, ਉਹ ਬੜਾ ਇੱਕ ਮਜ਼ੇਦਾਰ ਸੀ, ਬਹੁਤ ਜ਼ਬਰਦਸਤ ਸੀ। ਇਸ ਕਰਕੇ ਰਾਮ ਦੇ ਬਾਰੇ ਉਹਨਾਂ ਨੇ ਰਾਮ ਦਾ ਭਜਨ ਗਾਇਆ, ਕ੍ਰਿਸ਼ਨ ਦਾ ਭਜਨ ਗਾਇਆ ਔਰ ਖਾਟੂ ਸ਼ਾਮ ਦਾ ਭਜਨ ਗਾਇਆ, ਹਨੂਮਾਨ ਦਾ ਭਜਨ ਗਾਇਆ ਔਰ ਲੋਕਾਂ ਨੇ ਬੜਾ ਆਨੰਦ ਲਿੱਤਾ। ਔਰ ਬਹੁਤ ਜ਼ਿਆਦਾ ਜਿਹੜੀ ਭੀੜ ਸੀ, ਉਹ ਦੇਖ ਕੇ ਇਹ ਮੌਕਾ, ਮਤਲਬ ਇਹ ਦੇਖ ਕੇ ਪ੍ਰੋਗਰਾਮ, ਮਤਲਬ ਇੱਕ ਤਰ੍ਹਾਂ ਦਾ ਇੱਕ ਹਿਸਟੋਰੀਕਲ ਚੀਜ਼ ਅੱਜ ਹੋਈ ਹੈ, ਅਗਰ ਸਮਝੀਏ ਅਸੀਂ ਇਹ ਸ਼ਹਿਰ ਦੇ ਵਿੱਚ। ਔਰ ਉਹਨੇ ਜੋ ਵੀ ਉਹਨਾਂ ਨੇ ਪ੍ਰੋਗਰਾਮ ਕੀਤਾ ਹੈ, ਔਰ ਸਾਰੇ ਲੋਕਾਂ ਨੇ ਉਹਦੀ ਬੜੀ ਤਾਰੀਫ ਕੀਤੀ ਹੈ। ਇਹ ਤੇ ਕਰਨ ਦਾ ਇੱਕ ਹੈ ਨਾ, ਹਿੰਦੂਆਂ ਨੂੰ ਇੱਕ ਜਾਗਰਤ ਕਰਨ ਦੀ ਗੱਲ ਹੈ ਕਿ ਹਿੰਦੂ ਸਨਾਤਨ ਧਰਮ ਜਿਹੜਾ ਸਾਡਾ ਵਾ, ਉਹਨੂੰ ਜਾਗਰਣ ਕਰਨਾ। ਜਿੱਦਾਂ ਮੋਦੀ ਜੀ ਨੇ ਮਤਲਬ ਹਿੰਦੂ ਧਰਮ ਨੂੰ ਇੱਕ ਰਾਮਚੰਦਰ ਦਾ ਮੰਦਿਰ ਅਯੋਧਿਆ 'ਚ ਬਣਾ ਕੇ ਔਰ ਹਿੰਦੂ ਧਰਮ ਨੂੰ ਇੱਕ ਤਰ੍ਹਾਂ ਦਾ ਉਹਨਾਂ ਨੂੰ ਨਿਰਦੇਸ਼ ਦਿੱਤਾ ਜਾਂ ਕਹਿ ਲਓ ਜਾਂ ਉਹਨਾਂ ਨੂੰ ਉਜਾਲਾ ਦਿੱਤਾ, ਜਾਗਰਤ ਕੀਤਾ। ਮਤਲਬ ਇਹ ਜਿਹੜੀ ਚੀਜ਼ਾਂ ਜਿਹੜੀ ਕੀਤੀਆਂ ਮੋਦੀ ਨੂੰ ਕਿ ਜੋ ਰਾਮ ਕੋ ਲਾਏਂਗੇ, ਹਮ ਉਨਕੋ ਲਾਏਂਗੇ, ਉਹਨਾਂ ਜਿਹੜਾ ਭਜਨ ਗਾਇਆ, ਉਹ ਲੋਕਾਂ ਨੇ ਬੜੀ ਖੁਸ਼ੀ ਦਾ ਬੜਾ ਆਨੰਦ ਕੀਤਾ ਉਹਨਾਂ ਨੇ। ਔਰ ਇਹਦਾ ਗੁਣਗਾਨ ਜਿਹੜਾ ਸਾਰੇ ਵਿਸ਼ਵ 'ਤੇ ਫੈਲ ਗਿਆ ਹੈ।